ਹਰਮੀਤ ਸੰਧੂ ਹਰਮੀਤ ਸੰਧੂ ਆਜ਼ਾਦ ਜਿੱਤਿਆ ਪਹਿਲੀ ਵਾਰ, ਸਾਰਿਆਂ ਨੂੰ ਹਰਾ ਕੇ ਜਿੱਤਿਆ ਅਕਾਲੀਆਂ ਨੂੰ।
ਹਾਂ। ਹੂੰ।
ਉਹਨੂੰ ਹਮਾਇਤ ਸੀ ਕੈਰੋਂ ਪਰਿਵਾਰ ਦੀ, ਕਿਉਂਕਿ ਇਹਨਾਂ ਨੇ ਕੈਰੋਂ ਪਰਿਵਾਰ ਨੂੰ ਇੱਕ ਹਲਕੇ ਤੱਕ ਸੀਮਿਤ ਕੀਤਾ ਹੋਇਆ ਸੀ।
ਠੀਕ ਹੈ।
ਉਹ ਕਹਿੰਦੇ ਸੀ ਵੀ ਸਾਡਾ ਆਲੇ ਦੁਆਲੇ ਵੀ ਹੱਕ ਚਾਹੀਦਾ, ਉਹਨੇ ਹਮਾਇਤ ਦੇਤੀ, ਜਿੱਤ ਗਏ।
ਹੂੰ।
ਉਹ ਤੋਂ ਬਾਅਦ ਦੋ ਵਾਰ ਅਕਾਲੀ ਦਲ ਦੀ ਟਿਕਟ ਤੇ ਜਿੱਤਿਆ, ਦੋ ਵਾਰ ਹਾਰਿਆ।
ਹੂੰ।
ਹੁਣ ਇਹਦਾ ਮਤਲਬ ਉਹਦਾ ਆਪਦਾ ਆਧਾਰ ਹੈ ਕੋਈ, ਜਿਹੋ ਜਿਹਾ ਵੀ ਹੈ, ਜਿਹੋ ਜਿਹਾ ਜਾਂ ਅਕਾਲੀ ਨਾਲ ਜੁੜ ਗਏ ਹੋਣੇ, ਕੁਛ ਆਧਾਰ ਤਾਂ ਲੈ ਕੇ ਗਿਆ ਹੋ ਨਾ।
ਹੂੰ। ਠੀਕ ਹੈ। ਹੂੰ। ਹਾਂ।
ਮੈਂ ਹੱਸਦਾ ਸੀ, ਪ੍ਰੋਫੈਸਰ ਮਨਜੀਤ ਸਿੰਘ ਅੱਜ ਕੱਲ੍ਹ ਉਹ ਬੜਾ ਆਮ ਆਦਮੀ ਪਾਰਟੀ ਦੇ ਖਿਲਾਫ ਆ, ਮੈਂ ਵੀ ਆ, ਅਕਾਲੀ ਦਲ ਬਾਦਲ ਦੇ ਹੱਕ 'ਚ ਨੇ। ਚਲੋ ਵਿਚਾਰ ਅੱਡੋ ਅੱਡ ਹੁੰਦੇ ਨੇ, ਜੇ ਜੇ 'ਚ ਫਰਕ ਹੁੰਦਾ, ਇਹ ਕੋਈ ਮਿਹਣੇ ਵਾਲੀ ਗੱਲ ਨਹੀਂ। ਉਹ ਕਹਿੰਦੇ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਸਾਡੀਆਂ ਵੋਟਾਂ ਸਭ ਤੋਂ ਵੱਧ ਨੇ, ਕਹਿੰਦੇ ਪਰ ਇਹ ਚ ਐ ਕਿਵੇਂ ਪਤਾ ਲੱਗੂ ਵੀ ਹਰਮੀਤ ਸੰਧੂ ਦੀਆਂ ਕਿਹੜੀਆਂ ਨੇ ਤੇ ਆਮ ਆਦਮੀ ਪਾਰਟੀ ਦੀਆਂ ਕਿਹੜੀਆਂ ਨੇ?
ਹੂੰ। ਹੂੰ।
ਮੈਂ ਕਿਹਾ ਇਹ ਕਿਵੇਂ ਪਤਾ ਲੱਗੂ ਬੀਬੀ ਸੁਖਵਿੰਦਰ ਕੌਰ ਦੀਆਂ ਕਿਹੜੀਆਂ ਨੇ ਤੇ ਅਕਾਲੀ ਦਲ ਦੀਆਂ ਕਿਹੜੀਆਂ ਨੇ?
ਹੂੰ। ਹੂੰ।
ਜਿਹੜੀ ਤਾਕਤ ਨੇ ਤਰਤਾਲੀ ਸਰਪੰਚ ਇੱਕ ਸੌ ਛੇ ਪਿੰਡਾਂ 'ਚ ਬਣਾ ਲਏ, ਨੌ ਕੌਂਸਲਰ ਜਿਤਾ ਲਏ, ਸਾਰੀਆਂ ਪਾਰਟੀਆਂ ਨੂੰ ਰਗੜ ਕੇ ਆ ਰਿਹਾ ਨਾ ਸਾਹਮਣੇ ਵੀ ਉਹਦੇ ਪਿੱਛੇ ਕਿਹੜੀ ਤਾਕਤ ਕੰਮ ਕਰਦੀ ਹੈ।
ਹੂੰ। ਹਾਂ। ਹੂੰ।
ਜਦੋਂ ਉਹਦਾ ਅਸਰ ਦਿਸਣ ਲੱਗਿਆ, ਕੇਜਰੀਵਾਲ ਕਹਿੰਦਾ ਸੱਤ ਦਿਨਾਂ 'ਚ ਖਤਮ ਕਰ ਦਾਂਗੇ ਗੈਂਗਸਟਰ, ਭਾਜੋ ਨਹੀਂ ਦੇਖ ਲਓ ਕੀ ਹੋਊਗਾ।
ਹਾਂ। ਹਾਂ।
ਸੋ ਇਸ ਕਰਕੇ ਇਹ ਕੋਈ ਪਾਰਟੀਆਂ ਦੀ ਜਿੱਤ ਨਹੀਂ। ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜਾ ਨਿਘਾਰ ਚੱਲ ਰਿਹਾ, ਚਾਹੇ ਕੱਲੀ ਕੱਲੀ ਪਾਰਟੀ ਦਾ ਕਰ ਲਈਏ, ਹੁਣ ਤਾਂ ਇਸ ਹਮਾਮ 'ਚ ਸਾਰੀ ਨੰਗੇ ਨੇ।
ਹੂੰ।